ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖੋਖਰ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਗੱਬਣ ਮੱਝ ਦਿਖਾਵਾਂਗੇ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ ਤੇ ਗੱਲਬਾਤ ਬਾਈ ਸੁਖੇ ਨਾਲ ਕਰਾਵਾਂਗੇ। ਬਾਈ ਸੁਖੇ ਦੀ ਸਕੀਰੀ ਦੇ ਵਿੱਚ ਇਹ ਮੱਝ ਖੜੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਸੁਖੇ? ਪਹਿਲਾਂ ਤਾਂ ਨੰਬਰ ਬੋਲੋ ਬਾਈ ਦਾ ਜੀ।
ਹਾਂਜੀ, ਠੀਕ ਠਾਕ। 99 150, ਅੱਛਾ ਆਪਦਾ ਬੋਲੀ ਸਰ ਜੀ ਦਾ 69017।
ਆ ਇਹਨਾਂ ਦਾ 95018 69017, ਇਹੀ ਹੈ ਨਾ ਜੀ?
ਹਾਂਜੀ, 17 ਜੀ।
ਓਕੇ। ਤੇ ਪਿੰਡ ਬਾਈ ਇਹਨਾਂ ਦਾ ਕਿਹੜਾ ਗਾ?
ਪਿੰਡ ਖੋਖਰ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਆ ਪੈਂਦੇ ਮੌੜ ਜੀ।
ਜ਼ਿਲ੍ਹਾ, ਤਹਿਸੀਲ ਮੌੜ ਮੰਡੀ। ਓਕੇ ਜੀ।
ਹਾਂਜੀ
ਤੇ ਨੇੜੇ ਤੇੜੇ ਇਧਰਲੇ ਪਾਸੇ ਚੌ ਆ ਗਈ ਤੇ ਰਾਮਪੁਰੇ ਦੇ ਵੀ, ਰਾਮਪੁਰੇ ਦੇ ਨੇੜੇ ਪਿੰਡ ਹੈ ਤੁਹਾਡੇ ਨਜ਼ਦੀਕ ਆ ਗਏ ਜੀ।
ਹਾਂਜੀ, ਸੂਚ ਲਿਖੇ ਪਿੰਡ ਜੀ ਆ ਗਏ ਨੇੜੇ ਨੇੜੇ ਜੀ। ਹਾਂਜੀ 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 ਹਾਂਜੀ
ਓਕੇ ਜੀ। ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ ਬਾਈ, ਘਰ ਦੀ ਆ,
ਹਾਂਜੀ, ਮੱਝ ਇਹ ਬਹੁਤ ਚੰਗੀ ਹੈ ਜੀ, ਮੱਝ ਇਹਨਾਂ ਦੀ ਘਰ ਦੀ ਹੈ।
ਘਰ ਦੀ ਆ ਉਹ ਤਾਂ।
ਆਪਾਂ ਰੋਜ਼ ਹੀ ਵੀਡੀਓ ਪਾਉਣੇ ਜੀ, ਆਪਣੇ ਰਿਸ਼ਤੇਦਾਰ ਮੈਨੂੰ ਕਹਿੰਦੇ ਸੋਕੇ ਵੀਡੀਓ ਪਾ ਦੇ ਸਾਡੀ ਮੱਝ ਦੀ।
ਓਕੇ ਓਕੇ।
ਦੁੱਧ ਵੀ ਕੱਢਿਆ ਮੈਂ ਇਹਨਾਂ ਨੇ 15 ਕਿਲੋ ਜੀ।
ਤੇ ਬਾਕੀ ਦਾ ਪਿਓਰ ਮੋਹਰਾ ਚ ਆ ਗਈ ਨਾ। ਤੇ ਸਾਈਜ਼ ਚੱਲੀ ਬਾਈ ਪਰਲੇ ਪਾਸੇ ਤੇ ਮਾੜਾ ਚੈੱਕ ਕਰਾਈ ਇਹਦਾ ਸਾਈਜ਼, ਵੱਡੇ ਸਾਈਜ਼ ਦੀ ਆ ਗਈ ਜੀ।
ਹਾਂਜੀ, ਪਿਓਰ ਮੋਹਰਾ ਚ ਆ ਗਈ।
ਕੱਦ ਕਾਠ ਜੀ ਐਕਸਟਰਾ ਕੱਦ ਕਾਠ ਆ ਨਾ ਸੁਖੇ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਜੀ ਦੋ ਸੂਏ ਸੂਲੀ ਹੈ, ਤੀਜਾ ਸੂਆ ਸੂਣਾ ਜੀ।
ਸੁਖੇ ਕਾਇ ਸੂਏ ਚ ਹੋਈ ਆ ਬਾਈ ਇਹਨਾਂ ਨੇ? ਆਹ ਦੇਖੋ ਜੀ ਕੱਦ ਦੇਖੋ, ਤੀਜਾ ਸੂਆ ਸੂ ਰਹੀ ਆ।
ਹਾਂਜੀ,
ਕਿੰਨਾ ਕੁ ਦੁੱਧ ਫਿਰ ਦੂਜੇ ਸੂਏ ਚ ਦਿੱਤਾ ਵਾ ਇਹਦਾ?
ਦੂਜੇ ਸੂਏ ਦੁੱਧ ਦਿੱਤਾ ਜੀ ਇਹਨੇ ਆਰਾਮ ਨਾਲ 14 13 14 ਕਿਲੋ ਦੁੱਧ ਜੀ।
ਤੇ ਹੁਣ ਐਤਕੀ ਦਾ ਫਿਰ?
ਐਤਕੀ ਤਾਂ ਵੱਧ ਐ ਵੀ 17 18 ਕਿਲੋ ਦੁੱਧ ਦੇਊ ਜੀ।
ਓਕੇ, 17 ਤੋਂ 18 ਕਿਲੋ ਇਹਨੇ ਦੇਣਾ।
ਹਾਂਜੀ ਹਾਂਜੀ, ਆਰਾਮ ਨਾਲ ਜੀ।
ਖੋਲੋ ਜੀ ਤੋਰਾ ਕਰਾ ਅੱਗੇ।
ਤੇ ਦੁੱਧ ਵੀ ਲੰਮਾ ਸਮਾਂ ਦਿੰਦੀ ਹੈ ਜੀ।
ਦੁੱਧ ਲੰਮਾ ਸਮਾਂ ਦਿੰਦੀ ਆ।
ਹਾਂਜੀ
ਓਕੇ। ਬਾਕੀ ਦੀ ਗੱਲ ਯਾਰ ਪਿਓਰ ਮੋਹਰਾ ਜਾ ਕੇ ਕੱਦ ਕਾਠ ਆਪਾਂ ਇਹਦਾ ਅੰਦਾਜ਼ਾ ਲਵਾ ਨਹੀਂ ਸਕਦੇ ਵੀਡੀਓ ਦੇ ਵਿੱਚੋਂ ਵੀ, ਐਡਾ ਵੱਡਾ ਕੱਦ ਕਾਠ ਇਹਦਾ, ਫੁੱਲ ਸਾਈਜ਼ ਲੰਮੀ ਲੈ ਚਲੋ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ, ਵੱਡੇ ਸਾਈਜ਼ ਦੀ। ਆਪਾਂ ਫੇਰ ਤੁਹਾਨੂੰ ਦੱਸ ਦਈਏ, ਥਣ ਹਵਾਨੇ ਦੀ ਸਾਫ ਸੁਥਰੀ ਇਹਨੇ ਤਿਆਰ ਹੋਣਾ। ਲੈ ਚਲੋ ਉਧਰ ਲੈ ਚਲੋ। ਆਹ ਦੇਖੋ ਜੀ ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ, ਕੱਦ ਕਾਠ ਐਕਸਟਰਾ। ਦੁੱਧ ਨੇ ਵਾਕਈ 16 17 ਕਿਲੋ ਦੇ ਦੇਣਾ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ। ਵੱਡੇ ਸਾਈਜ਼ ਦੀ ਆਪਾਂ ਤੁਹਾਨੂੰ ਤਾਂ ਕਹਿ ਰਹੇ ਹਾਂ ਬਾਰ-ਬਾਰ ਜੇ ਹੈਗੀ ਆ। ਦੁੱਧ ਵਾਲੀ ਮੱਝ ਆ ਗਈ, ਸੂਆ ਬਾਈਆਂ ਦਾ ਕਹਿਣਾ ਤੀਜਾ। ਪਿੰਡ ਖੋਖਰ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਵੱਡੇ ਕੱਦ ਕਾਠ ਦੀ ਆ ਗਈ ਜੀ, ਵੱਡੇ ਸਾਈਜ਼ ਦੀ ਆ ਗਈ ਲੋਕਲ। ਤੇ ਆ ਦੇਖੋ ਹੋਰ ਝੋਟੀਆਂ ਝਾਟੀਆਂ ਖੜੀਆਂ। ਤੇ ਬਾਕੀ ਦੀ ਗੱਲ ਲੋਕਲ ਵੀਡੀਓ ਜਮਾ, ਕੋਈ ਵਪਾਰ ਦਾ ਕੰਮ ਨਹੀਂ। ਚੰਗੇ ਕੱਦ ਕਾਠ ਦੀ ਆ ਗਈ। ਦਿਨ ਕਿੰਨੇ ਬਾਕੀ ਆ ਬਾਈ ਸੁਖੇ ਦੇ?
ਦਿਨ ਇਹਦੇ ਅੱਜ 14 ਤਰੀਕ ਹੋ ਗਈ ਜੀ, 16 17 ਤਰੀਕ ਨੂੰ ਬਸ ਪੂਰੀ ਹੈ ਜੀ ਦਿਨ ਤਾਂ।
20 ਤਰੀਕ ਤੱਕ ਸੂਪ ਹੈ ਨਾ।
20 ਤਰੀਕ ਤੱਕ ਸੂਪ ਹੋ ਜੀ।
ਓਕੇ ਜੀ।
ਹਾਂਜੀ, ਇੱਕ ਅੱਧਾ ਦਿਨ ਪਸ਼ੂ ਵੱਧ ਵੀ ਲੈ ਸਕਦਾ, ਘੱਟ ਵੀ ਲੈ ਸਕਦਾ।
ਤੇ ਮੁੱਲ ਸੁਖੇ ਬਾਈ ਕੀ ਜਾਇਜ਼ ਆ ਗਿਆ ਇਹਦਾ?
ਮੁੱਲ ਇਹਦਾ ਜਾਇਜ਼ ਬਸ 1.45 ਲੈਣਾ ਹੀ ਹੈ ਜੀ।
ਮਾਨਤਾਨ
ਮਾਨ ਤਾਨ ਜੇ ਕੋਈ ਦੂਰ ਚੱਲੂ ਕਰ ਦਾਂਗੇ।
ਤੇ ਕੰਨ ਜਿੱਡੀ ਉੱਚੀ ਪਈ ਆ ਹਨਾ,
ਹਾਂਜੀ ਹਾਂਜੀ, ਮੈਂ ਉਹ ਵੀ ਬਹੁਤ ਚੰਗੀ ਹੈ ਜੀ, ਐ ਨਹੀਂ ਵੀ ਕੋਨੀ ਕਰਨੀ ਹੈ, ਵਧੀਆ ਚੋਈ ਵੀ ਆਪਦੀ ਘਰੋਂ ਮੈਂ ਹੈ ਜੀ।
ਬਰੀਕ ਪਿੰਡੇ ਦੀ, ਥਣਾ ਦਾ ਗੈਪ ਕਰਾ ਦਈਏ ਚੈੱਕ।
ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਦੇ ਉੱਤੇ, ਤੇ ਬਾਕੀ ਦੀ ਗੱਲ ਸਾਰੀ ਬਲੈਕ ਪਈ ਹੈਗੀ। ਪਿੰਡ ਖੋਖਰ ਜੀ, ਜ਼ਿਲ੍ਹਾ ਬਠਿੰਡਾ।
ਬਾਕੀ ਤੇਰੇ ਕੋਨੀ ਵੀ ਬਾਈ ਜਿਵੇਂ ਮਰਜ਼ੀ ਆ ਬੰਦਾ ਚਾਹੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਵਾਲੀ ਗੱਲ ਹੀ ਹਾਂਜੀ।
ਚੱਕਰ ਵਾਲੀ ਗੱਲ ਨਹੀਂ ਹਨਾ। ਸੀਲ ਸਾਊ ਫੁੱਲ ਜੀ, ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਜਰੂਰ ਬਾਈਆਂ ਨਾਲ ਕਰਿਓ ਸੰਪਰਕ, ਨੰਬਰ ਬਾਈਆਂ ਦਾ ਔਨ ਸਕਰੀਨ ਆ, ਪਿੰਡ ਖੋਖਰ ਜੀ। ਬਾਕੀ ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ ਚੰਗੇ ਰਿਕਾਰਡ ਵਾਲੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।